ਮੈਨੂੰ ਦੇਖਣ ਨਾਲੋਂ ਆਹ ਬਸਤਾ ਦੇਖੋ, ਆਹ ਪਰਸ ਵੇਖੋ, ਜਿਹਦੇ ਉੱਤੇ ਊੜਾ ਆੜਾ ਈੜੀ ਸੱਸਾ ਹਾਹਾ ਲਿਖਿਆ, ਜਿਹੜੀ ਅਸੀਂ ਪੈਂਤੀ ਤੋਂ ਮੁਨਕਰ ਨਹੀਂ ਹੋ ਸਕਦੇ, ਪਰ ਅਸੀਂ ਕਦੇ ਕਦਾਈ ਦੂਰੀ ਬਣਾਉਣ ਲੱਗ ਜਾਂਦੇ ਆ, ਕਿਉਂਕਿ ਸਾਡੇ ਉੱਤੇ ਅੱਜ ਕੱਲ੍ਹ ਹੋਰਾਂ ਦਾ ਬੜਾ ਚਾਅ ਚੜਿਆ, ਭੁੱਸ ਸਾਨੂੰ ਹੋਰ ਤਰ੍ਹਾਂ ਦੇ ਪਏ ਆ। ਪਰ ਜਿਹੜੀਆਂ ਇਹ ਕੁੜੀਆਂ ਨੇ, ਇਹ Rupinder Kaur ਨੇ, ਇਹ ਸਤਿਕਾਰਯੋਗ ਇਹਨਾਂ ਦੀ ਟੀਮ ਦੇ ਮੈਂਬਰ ਨੇ, ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਆਹ ਬਸਤੇ ਆ ਜਿਹੜੇ, ਆਹ ਪਰਸ ਆ ਜਿਹੜੇ, ਉਹ ਮਫਲਰ ਆ ਜਿਹੜੇ, ਤੇ ਉਹ ਚੁੰਨੀਆਂ ਮੇਰੇ ਖਿਆਲ ਜੀ, ਤੇ ਹੋਰ ਬਹੁਤ ਕੁਝ ਐਸਾ ਜਿਹਦੇ ਉੱਤੇ ਤੁਹਾਨੂੰ ਊੜਾ ਆੜਾ ਈੜੀ ਸੱਸਾ ਲਿਖਿਆ ਮਿਲਦਾ, ਜਿਹਦੇ ਉੱਤੇ ਤੁਹਾਨੂੰ ਗੁਰਮੁਖੀ ਸਿੱਖੋ ਬਾਣੀ ਪੜ੍ਹੋ ਇਹ ਲਿਖਿਆ ਹੋਇਆ ਮਿਲਦਾ।
ਹਾਂਜੀ।
ਇਹ ਕੁੜੀਆਂ ਰੀਲਾਂ ਦੇ ਉੱਤੇ ਨੱਚਦੀਆਂ ਨਹੀਂ, ਇਹ ਕੁੜੀਆਂ ਇਹ ਨਹੀਂ ਕਹਿੰਦੀਆਂ ਵੀ ਆਹ ਗਾਣਾ ਆਇਆ ਤੇ ਭਾਈ ਮੇਰੇ ਵਾਇਰਲ ਹੋ ਜਾਵੇਂ ਤੇ ਮੈਂ ਐਉਂ ਕਰਾਂ।
ਹੂੰ
ਇਹ ਕਿਰਤੀ ਕੁੜੀਆਂ, ਇਹਨਾਂ ਕਿਰਤੀ ਕੁੜੀਆਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ। ਬਸਤਾ ਘਰ, ਤੁਸੀਂ ਵੀਡੀਓ ਕਈ ਦੇਖੀਆਂ ਹੋਣੀਆਂ, ਮੇਰੀ ਵੀ ਅੱਜ ਇੱਥੇ ਹੀ ਮੁਲਾਕਾਤ ਹੋਈ, ਮੈਂ ਕਦੇ ਮਿਲਿਆ ਨਹੀਂ ਸੀ। ਬਸਤਾ ਘਰ ਆ ਮਗਰਲੇ ਪਾਸੇ ਲਿਖਿਆ ਹੋਇਆ, ਇਹ ਬਸਤਾ ਘਰ ਪਟਿਆਲੇ ਦੇ ਵਿੱਚ ਹੈ। ਇਹਨਾਂ ਕੁੜੀਆਂ ਨੇ ਰੁਜ਼ਗਾਰ ਦਾ ਇੱਕ ਨਵਾਂ ਰਾਹ ਲੱਭਿਆ ਤੇ ਕਈਆਂ ਨੂੰ ਇਸ ਰਾਹ ਦੇ ਉੱਤੇ ਤੋਰਿਆ। ਕੀ ਹਾਲ ਨੇ, ਠੀਕ ਹੋ?
ਬਹੁਤ ਵਧੀਆ ਜੀ।
ਚੜ੍ਹਦੀ ਕਲਾ ਚੋਂ?
ਹਾਂਜੀ ਬਿਲਕੁਲ।
ਇਹ ਤੁਹਾਡੇ ਮਨ ਦੇ ਵਿੱਚ ਕਿਵੇਂ ਫੁਰਨਾ ਕਿਵੇਂ ਆਇਆ ਸੀ ਤੇ ਕਦੋਂ ਕੁ ਆਇਆ ਸੀ ਇਹ?
ਹਾਂਜੀ, ਇਹ ਦੋ ਹਜ਼ਾਰ ਇੱਕੀ ਦੀ ਗੱਲ ਆ। ਮਤਲਬ ਮੈਂ ਜਦੋਂ ਆਪਣੇ ਘਰ ਤੋਂ ਯੂਨੀਵਰਸਿਟੀ ਪੜ੍ਹਨ ਆਈ ਸੀ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਹੂੰ ਹੂੰ
ਹੁਣ ਪੜ੍ਹਨ ਲਈ ਇਹ ਚੱਕਰ ਹੁੰਦਾ ਗਾ ਆਪਣਾ ਵੀ ਆਪਾਂ ਨੂੰ ਫੀਸਾਂ ਦੀ ਵੀ ਲੋੜ ਹੁੰਦੀ ਆ, ਤਾਂ ਉਹ ਹੁਣ ਆਪਣੇ ਪਰਿਵਾਰ 'ਚ ਸ਼ੁਰੂ ਤੋਂ ਐਵੇਂ ਰਿਹਾ ਵੀ ਅਗਰ ਪੜ੍ਹਨਾ ਤਾਂ ਤੈਨੂੰ ਮਿਹਨਤ ਖੁਦ ਕਰਨੀ ਪਊ, ਵੀ ਜਿੰਨਾ ਕੁ ਤੂੰ ਆਪ ਪੜ੍ਹ ਸਕਦੀ ਆ।
ਹੂੰ ਹੂੰ
ਤਾਂ ਮੈਨੂੰ ਇਹ ਸੀ ਵੀ ਜਦੋਂ ਆਪਾਂ ਯੂਨੀਵਰਸਿਟੀ ਵਾਲੇ ਲੈਵਲ ਤੇ ਆਇਆ ਹਨਾ ਪੜ੍ਹਨ ਲਈ, ਤਾਂ ਇੱਥੇ ਬਹੁਤ ਪ੍ਰੋਗਰਾਮ ਐਵੇਂ ਦੇ ਹੁੰਦੇ ਸੀ ਜਿਹੜੇ ਪੰਜਾਬੀ ਮਾਂ ਬੋਲੀ ਉੱਪਰ ਹੁੰਦੇ ਸੀ।
ਹੂੰ ਹੂੰ ਹੂੰ
ਉੱਥੇ ਇੱਕ ਲੈਕਚਰ ਹੁੰਦਾ ਸੀ ਵੀ ਪੰਜਾਬੀ ਮਾਂ ਬੋਲੀ ਖਤਮ ਹੋ ਰਹੀ ਆ ਹਨਾ। ਮੈਂ ਜਦੋਂ ਉਹਨਾਂ ਨੂੰ ਅਟੈਂਡ ਕੀਤਾ, ਮੈਂ ਦੇਖਿਆ ਵੀ ਆਪਾਂ ਇਹ ਚੀਜ਼ ਕਹਿ ਰਹੇ ਹਾਂ ਵੀ ਆਪਾਂ ਆਪਣੇ ਪੱਧਰ ਤੇ ਕੁਝ ਕਰ ਰਹੇ ਹਾਂ ਉਸ ਚੀਜ਼ ਨੂੰ ਲੈ ਕੇ, ਜਾਂ ਫਿਰ ਇੱਕ ਦਿਨ ਦਾ ਲੈਕਚਰ ਸੁਣ ਕੇ ਅਗਲੇ ਦਿਨ ਆਪਾਂ ਭੁੱਲ ਜਾਂਦੇ ਹਾਂ, ਫਿਰ ਸਾਲ ਬਾਅਦ ਫਿਰ ਆਪਾਂ ਇੱਕ ਲੈਕਚਰ ਸੁਣਨ ਜਾਂਦੇ ਹਾਂ।
ਹੂੰ
ਤਾਂ ਉਦੋਂ ਮੈਨੂੰ ਇਹ ਸੀ ਵੀ ਕਿਉਂ ਨਾ ਜਿਹੜੇ ਮੇਰੇ ਹੱਥ 'ਚ ਹੁਨਰ ਹੈ, ਕਢਾਈ ਮੈਂ ਖੁਦ ਕਰਦੀ ਹਾਂ, ਵੀ ਮੈਂ ਗੁਰਮੁਖੀ ਦੇ ਅੱਖਰ ਬਣਾ ਕੇ ਦੇਖਾਂ ਉਸ ਮਸ਼ੀਨ ਤੇ। ਤਾਂ ਸਭ ਤੋਂ ਪਹਿਲਾਂ ਇੱਕ ਬੈਗ ਬਣਾਇਆ ਸੀ, ਤਾਂ ਉਹਦਾ ਰਿਸਪੌਂਸ ਬਹੁਤ ਸੋਹਣਾ ਆਇਆ ਸੀ। ਉਸ ਤੋਂ ਬਾਅਦ ਆਪਾਂ ਇਹ ਗੁਰਮੁਖੀ ਦਾ ਕੰਮ ਸ਼ੁਰੂ ਕਰ ਦਿੱਤਾ ਸੀ ਤਾਂ ਕਿ ਪੰਜਾਬੀ ਨੂੰ ਬਹੁਤ ਹਾਈਲਾਈਟ ਕਰਦੀ।
ਹੂੰ ਪਹਿਲਾ ਬਸਤਾ, ਪਹਿਲੀ ਕਢਾਈ, ਪਹਿਲਾ ਪਰਸ ਕਿਹੜੇ ਸਾਲ 'ਚ ਬਣਾਇਆ ਸੀ?
ਦੋ ਹਜ਼ਾਰ ਇੱਕੀ ਚ।
ਦੋ ਹਜ਼ਾਰ ਇੱਕੀ 'ਚ।
ਇੱਕੀ ਚ, ਹਾਂਜੀ।
ਤੁਹਾਨੂੰ ਲੱਗਦਾ ਸੀ ਵੀ ਤੁਹਾਡਾ ਕੰਮ ਇੰਨਾ ਵਧੂਗਾ, ਤੁਹਾਡਾ ਕੰਮ ਚੱਲ ਜੂਗਾ, ਜਾਂ ਤੁਸੀਂ ਅਣਮੰਨੇ ਜਿਹੇ ਮਨ ਨਾਲ ਸ਼ੁਰੂ ਕੀਤਾ ਸੀ?
ਨਹੀਂ, ਮਤਲਬ ਕੰਮ ਦੇ ਇਰਾਦੇ ਨਾਲ ਨਹੀਂ ਮੈਂ ਸ਼ੁਰੂ ਕੀਤਾ ਸੀ ਜਦੋਂ, ਹਾਂ ਉਹ ਮੇਰਾ ਸ਼ੌਂਕ ਸੀਗਾ ਜਦੋਂ ਮੈਂ ਪਹਿਲਾ ਬਸਤਾ ਬਣਾਇਆ ਸੀਗਾ, ਤੇ ਕੋਈ ਉੱਦਾਂ ਬਿਜ਼ਨਸ ਪਲਾਨ ਵੀ ਨਹੀਂ ਸੀਗਾ ਇਹ ਬਿਲਕੁਲ।
ਸ਼ੌਕ ਸੀ ਇਹ? ਹੁਣ ਵਧੀਆ ਬਿਜ਼ਨਸ ਆ?
ਹਾਂ, ਹੁਣ ਵਧੀਆ ਏ।
ਗੁਸਤਾਖੀ ਮਾਫ, ਮੈਂ ਸਿਰਫ ਇਸ ਗੱਲ ਕਰਕੇ ਜਾਣਨਾ ਚਾਹੁੰਦਾ ਵੀ ਬਾਕੀ ਕੁੜੀਆਂ ਨੂੰ ਵੀ ਜਾਗ ਲੱਗੇ, ਚਿਟਕ ਲੱਗੇ।
ਬਿਲਕੁਲ
ਹੁਣ ਤੁਹਾਡੀ ਮਹੀਨੇਵਾਰ ਆਮਦਨ ਚੰਗੀ ਹੋ ਜਾਂਦੀ ਹੈ?
ਬਿਲਕੁਲ, ਹਾਂਜੀ, ਹੋ ਜਾਂਦੀ ਆ।
ਕਿੰਨੀਆਂ ਕੁੜੀਆਂ ਤੁਹਾਡੇ ਨਾਲ ਹੁਣ ਹੋਰ ਆ?
ਜਦੋਂ ਮੈਂ ਸ਼ੁਰੂ ਕੀਤਾ ਸੀ, ਮੈਂ ਇਕੱਲੀ ਨੇ ਸ਼ੁਰੂ ਕੀਤਾ ਸੀ। ਅੱਜ ਆਪਣੀ ਟੀਮ 'ਚ ਪੰਦਰਾਂ ਤੋਂ ਵੀਹ ਕੁੜੀਆਂ, ਜਿਨ੍ਹਾਂ ਵਿੱਚ ਸਟੂਡੈਂਟ ਵੀ ਨੇ, ਜਿਹੜੇ ਕਿ ਘਰ ਤੋਂ ਬਾਹਰ ਆਉਂਦੇ ਨੇ, ਜਿਨ੍ਹਾਂ ਕੋਲ ਇਨਕਮ ਦਾ ਕੋਈ ਸੋਰਸ ਨਹੀਂ ਹੁੰਦਾ, ਤਾਂ ਉਹ ਪਾਰਟ ਟਾਈਮ ਆਪਣੇ ਕੋਲ ਕੰਮ ਕਰਦੀਆਂ ਤੇ ਆਪਣੀਆਂ ਫੀਸਾਂ ਤੇ ਮੈਸ ਦਾ ਖਰਚਾ ਕੱਢਦੀਆਂ ਪਟਿਆਲੇ।
ਮੈਂ ਨਾ ਕਈ ਵਾਰ ਕਿਸੇ ਸਮਾਗਮ 'ਚ ਜਾਂਦਾ, ਉੱਥੇ ਅੱਜ ਕੱਲ੍ਹ ਊੜੇ ਆੜੇ ਈੜੀ ਵਾਲੀ ਜੈਕਟ ਪਾਈ ਹੁੰਦੀ ਹੈ ਕਈ ਵੀਰਾਂ ਦੇ, ਕਈਆਂ ਦੇ ਲੋਈ ਲਈ ਹੁੰਦੀ ਹੈ, ਜਾਂ ਕਈਆਂ ਦੇ ਮਫਲਰ ਦੇ ਉੱਤੇ ਊੜਾ ਆੜਾ ਲਿਖਿਆ ਹੁੰਦਾ। ਤੁਹਾਡੇ ਕੋਲੇ ਸਭ ਤੋਂ ਵੱਧ ਕਿਹੜੀ ਚੀਜ਼ ਦੀ ਵਿਕਰੀ ਆ? ਆਹ ਦਿਖਾਓ ਜੀ, ਪੰਜਾਬਣ ਜਾਂ ਕਿਹੜੀ ਚੀਜ਼ ਦੀ ਵਿਕਰੀ ਵੱਧ ਆ?
ਹਾਂ, ਆਪਣੇ ਕੋਲ ਜ਼ਿਆਦਾਤਰ ਪਸੰਦ ਇਹ ਪੂਰੀ ਪੈਂਤੀ ਅੱਖਰੀ ਕੀਤੀ ਜਾਂਦੀ ਆ।
ਹੂੰ
ਆਪਾਂ ਬੈਗਾਂ ਦਾ ਸਟਾਈਲ ਚੇਂਜ ਕਰ ਦਿੰਨੇ ਆ, ਕੋਈ ਫਲੈਪ ਵਾਲੇ ਬੈਗ, ਕੋਈ ਡਬਲ ਜਿੱਪ ਵਾਲੇ, ਜਿਵੇਂ ਦੇ ਅੱਜ ਕੱਲ੍ਹ ਵਰਤਦੇ ਆ, ਬਸ ਆਪਾਂ ਉਹਨਾਂ ਉੱਪਰ ਗੁਰਮੁਖੀ ਲਿਖਣੀ ਸ਼ੁਰੂ ਕਰਤੀ।
ਇਹ ਕਿੰਨੇ ਦਾ ਹੁੰਦਾ ਜੀ ਇਹ?
ਇਹ ਛੇ ਸੌ ਰੁਪਏ ਦਾ ਬੈਗ ਹੁੰਦਾ।
ਇੱਕ? ਹਾਂ।
ਹਾਂਜੀ, ਪਰ ਇੱਕ ਬੈਗ ਆਪਣਾ ਵੈਸੇ ਤਿੰਨ ਸੌ ਤੋਂ ਸ਼ੁਰੂ ਹੋ ਜਾਂਦਾ।
ਹੂੰ ਉਹ ਕਿਹੜਾ?
ਉਹ ਝੋਲਾ ਟਾਈਪ ਬੈਗ ਹੁੰਦਾ, ਜਿਵੇਂ ਇਹ ਵਾਲਾ ਬੈਗ ਆ ਦੇਖੋ।
ਹਾਂ,
ਤਾਂ ਉਦਾਂ ਜਿਵੇਂ ਜਿਵੇਂ ਅਸੀਂ ਕੰਮ ਹਾਂ, ਲੱਗੀ ਹੋਈ ਆ, ਲੱਗੀ ਹੋਈ ਆ ਜੀ।
ਇਹਦੇ ਵਿੱਚ ਜਿੱਪ ਨਹੀਂ ਲੱਗੀ, ਇਹਦੇ ਚ ਇਦਾਂ ਹੀ ਆ। ਅੱਛਾ, ਲੱਗੀ ਹੋਈ ਆ।
ਹਾਂਜੀ, ਜਿੱਪ ਲੱਗੀ ਹੋਈ ਆ।
ਇਹਨੂੰ ਤੁਸੀਂ ਐਂ ਪਾ ਕੇ ਜਾ ਸਕਦੇ ਹੋ, ਹਨਾ?
ਹਾਂਜੀ, ਬਿਲਕੁਲ ਜੀ, ਏਦਾਂ।
ਹੂੰ ਠੀਕ ਆ। ਵੀ ਨਾਲੇ ਨਾਲੇ ਊੜਾ ਆੜਾ ਦਿਸੇ।
ਹਾਂਜੀ ਹਾਂਜੀ,
ਬਹੁਤ ਸੋਹਣੀ ਚੀਜ਼ ਆ ਇਹ, ਬਹੁਤ ਵਧੀਆ। ਤੇ ਜਿਹੜੀ ਹੁਣ ਬਾਕੀ ਸਾਥਣਾ ਜਾਂ ਤੁਹਾਨੂੰ ਵੇਖ ਕੇ ਹੋਰ ਭੈਣਾਂ ਜਿਹੜੀਆਂ, ਹੋਰ ਕੁੜੀਆਂ ਚਿੜੀਆਂ, ਉਹ ਕਿੰਨੀਆਂ ਕੁ ਉਤਸ਼ਾਹਤ ਹੁੰਦੀਆਂ ਜਦੋਂ ਤੁਹਾਡੀਆਂ ਵੀਡੀਓ ਵਾਇਰਲ ਹੁੰਦੀਆਂ, ਫਿਰ ਤੁਹਾਨੂੰ ਕੀ ਲੱਗਦਾ ਕੀ ਹੈ, ਬੇਬੇ ਬਾਪੂ ਕੀ ਕਹਿੰਦੇ ਆ?
ਬਿਲਕੁਲ। ਉਹਨਾਂ ਦਾ ਬਹੁਤ ਵਧੀਆ ਸਪੋਰਟ ਰਿਹਾ ਹੁਣ ਤੱਕ ਮੈਨੂੰ।
ਹੂੰ
ਉਹਨਾਂ ਨੂੰ ਸਿਰਫ ਇਹ ਚੀਜ਼ ਹੁੰਦੀ ਹੈਗੀ ਵੀ ਪੜ੍ਹਾਈ ਕਨੀ ਵੀ ਧਿਆਨ ਦੇ, ਸਿਰਫ ਕੰਮ ਹੀ ਨਾ ਕਰੀ ਚੱਲ।
ਹੁਣ ਤੁਸੀਂ ਕਿਹੜੀ ਕਲਾਸ ਕਰਦੇ ਹੋ?
ਮੇਰੀ ਐਮ ਏ ਬੀ ਐਡ ਹੋ ਗਈ, ਨੈਟ ਕੁਆਲੀਫਾਈ ਔਰ ਪੀ ਟੈਟ। ਹੁਣ ਬਸ ਪੋਸਟ ਆਏ ਆ ਵੀ ਜਿਹੜੀਆਂ ਵੀ ਪੋਸਟਾਂ ਆਉਂਦੀਆਂ ਨੇ ਮੈਂ ਉਹਨਾਂ ਲਈ ਵੀ ਅਪਲਾਈ ਕਰ ਰਹੀ ਹਾਂ ਨਾਲ ਨਾਲ।
ਹੂੰ ਹੂੰ
ਟੀਚਿੰਗ ਲਾਈਨ 'ਚ ਜਾਣਾ, ਕਹਿਣ ਦਾ ਮਤਲਬ ਪੰਜਾਬੀ ਦੀ ਟੀਚਰ ਹੈ ਨਾ।
ਹੂੰ
ਤਾਂ ਮਾਂ ਬਾਪ ਨੂੰ ਵਧੀਆ ਹੌਸਲਾ ਹੁੰਦਾ ਤੇ ਕੁੜੀਆਂ ਲਈ ਆਉਂਦਾ। ਕੁੜੀਆਂ ਇੱਥੇ ਮੇਰੇ ਕੋਲ ਆਉਂਦੀਆਂ ਨੇ, ਕਹਿੰਦੀਆਂ ਨੇ ਦੀਦੀ ਅਸੀਂ ਤੁਹਾਡੇ ਨਾਲ ਜੁੜਨਾ ਚਾਹੁੰਦੇ ਹਾਂ, ਤੁਹਾਡੇ ਨਾਲ ਕੰਮ ਕਰਨਾ ਚਾਹੁੰਦੇ ਹਾਂ, ਕਿਵੇਂ ਕਰ ਸਕਦੇ ਹਾਂ?
ਤੇ ਤੁਹਾਡੇ ਘਰ ਦੇ ਵਿੱਚ ਮਸ਼ੀਨਾਂ ਰੱਖੀਆਂ ਹੁਣ?
ਹਾਂਜੀ, ਆਪਣੇ ਘਰੇ ਨਹੀਂ, ਪਟਿਆਲੇ ਕੰਮ ਸ਼ੁਰੂ ਕੀਤਾ ਹੋਇਆ ਮੈਂ, ਜਿੱਥੇ ਮੇਰੀ, ਹਾਂਜੀ, ਉਹ ਕਰਿਆ ਉਹਦਾ ਅੱਠ ਹਜ਼ਾਰ ਆ ਜਾਂਦਾ ਆਰਾਮ ਨਾਲ, ਬਾਕੀ ਅਲੱਗ ਤੋਂ ਰਹੇ।
ਕਿੰਨੀਆਂ? ਕਿਰਾਏ ਤੇ ਲਿਆ? ਅੱਛਾ, ਕਿੰਨਾ ਕਿਰਾਇਆ ਉਹਦਾ? ਘਰ ਆ, ਘਰ ਆ ਉਹ ਮਤਲਬ?
ਨਹੀਂ ਨਹੀਂ ਨਹੀਂ, ਦੁਕਾਨ ਲਈ ਹੋਈ ਹੈ ਰੈਂਟ ਤੇ।
ਅੱਛਾ, ਉਹਦੇ ਵਿੱਚ ਕਿੰਨੀਆਂ ਮਸ਼ੀਨਾਂ ਤੁਹਾਡੀਆਂ?
ਹਾਂਜੀ ਹਾਂਜੀ, ਉੱਥੇ ਚਾਰ ਤੋਂ ਪੰਜ ਮਸ਼ੀਨਾਂ ਹੈ ਆਪਣੇ ਕੋਲ।
ਤੇ ਕੁੜੀਆਂ ਆਉਂਦੀਆਂ ਸ਼ਿਫਟਾਂ ਦੇ ਵਿੱਚ ਕੰਮ ਕਰਦੀਆਂ ਕਿ ਇੱਕੋ ਵਾਰ 'ਚ?
ਹਾਂਜੀ, ਉਹ ਸ਼ਿਫਟਾਂ ਚ ਆਉਂਦੀਆਂ ਜਦੋਂ ਵੀ ਉਹਨਾਂ ਨੂੰ ਟਾਈਮ ਲੱਗਦਾ, ਕਿਉਂਕਿ ਹਰ ਇੱਕ ਚੀਜ਼ ਆਪਾਂ ਪਰ ਪੀਸ ਤੇ।
ਹੂੰ ਤੁਸੀਂ ਮਤਲਬ ਪ੍ਰਤੀ ਕਢਾਈ, ਪ੍ਰਤੀ ਝੋਲਾ ਉਹਨੂੰ ਪੈਸੇ ਦਿੰਦੇ ਹੋਵੋਗੇ?
ਹਾਂਜੀ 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 ਹਾਂਜੀ, ਐਵੇਂ।
ਹਾਂ।
ਬਾਕੀ ਘਰੇ ਵੀ ਲੈ ਕੇ ਜਾਂਦੇ ਆ ਕੰਮ, ਨਾਲ ਵਾਲੇ ਪਿੰਡਾਂ ਦੀਆਂ ਜਿਹੜੀਆਂ ਕੁੜੀਆਂ ਨੇਗੀਆਂ ਹਨਾ, ਉਹ ਘਰੇ ਕੰਮ ਲੈ ਕੇ ਜਾਂਦੀਆਂ ਨੇ, ਘਰੋਂ ਕਰਕੇ ਆਪਾਂ ਨੂੰ ਦੇ ਜਾਂਦੀਆਂ, ਉਵੇਂ ਕੀਤਾ ਹੋਇਆ।
ਹੂੰ ਬਹੁਤ ਵਧੀਆ ਗੱਲ ਆ। ਤੇ ਅੱਜ ਕੱਲ ਕੋਈ ਇਹੋ ਜਿਹਾ ਦੌਰ ਬਦਲਿਆ ਕਿ ਨਹੀਂ, ਮੈਨੂੰ ਬਾਹਲੀ ਜਾਣਕਾਰੀ ਨਹੀਂ, ਵੀ ਵਿਆਹਾਂ ਦੇ ਵਿੱਚ ਔਰਤਾਂ ਦੇ ਕੋਲੇ ਮਹਿੰਗੇ ਮਹਿੰਗੇ ਪਰਸ ਹੁੰਦੇ ਆ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਹੁੰਦੀਆਂ ਜਿਹਦੇ ਬਾਰੇ ਸਾਨੂੰ ਨਾਮ ਹੀ ਨਹੀਂ ਆਉਂਦੇ, ਵੀ ਇਦਾਂ ਦਾ ਦੌਰ ਚੱਲਿਆ ਵੀ ਹੁਣ ਆਹ ਪਰਸ ਪਾ ਕੇ ਮੈਂ ਗਲ ਦੇ ਵਿੱਚ ਜਾਵਾਂ, ਆਹ ਚੁੰਨੀ ਲੈ ਕੇ ਮੈਂ ਜਾਵਾਂ ਵਿਆਹ ਦੇ ਵਿੱਚ, ਕੁਛ ਇਦਾਂ ਦਾ ਫੈਸ਼ਨ ਵਾਲਾ ਇਧਰਲੇ ਪਾਸੇ ਨੂੰ ਚੱਲਿਆ ਕੰਮ?
ਅਜੇ ਮਤਲਬ ਬੈਗ ਵਾਲਾ ਨਹੀਂ ਚੱਲਿਆ ਹੈਗਾ, ਦੁਪੱਟਿਆਂ ਵਾਲਾ ਚੱਲਿਆ। ਜਿਵੇਂ ਦੁਪੱਟਿਆਂ ਤੇ ਮੇਰੇ ਤੋਂ ਲਿਖਵਾਉਂਦੀਆਂ ਨੇਗੀਆਂ, ਜਿਵੇਂ ਕਹਿ ਲਓ ਵੀ ਕਿਸੇ ਦੀ ਵਹੁਟੀ ਹਨਾ, ਉੱਪਰ ਨਾਮ ਲਿਖਵਾ ਕੇ, ਜਾਗਰ ਦੀ ਵਹੁਟੀ ਹਨਾ, ਉਹ ਜ਼ਰੂਰ ਲਿਖਵਾ ਰਹੇ ਨੇ ਹਨਾ।
ਅੱਛਾ, ਮੈਂ ਜਾਗਰ ਦੀ ਵਹੁਟੀ। ਹੂੰ ਹਾਂ
ਜੈਜਲ ਦੀ ਚਾਚੀ, ਉਹ ਕਹਿੰਦੇ ਨੇ ਵੀ ਵਿਆਹ ਵਾਲੇ ਦਿਨ ਅਸੀਂ ਉਹ ਲੈਣਾ, ਉਹ ਵੀ ਪੰਜਾਬੀ 'ਚ ਵੱਡੇ ਵੱਡੇ ਅੱਖਰਾਂ 'ਚ ਲਿਖ ਕੇ ਦਿਓ।
ਹੂੰ
ਐਵੇਂ ਹੀ ਪਿੱਛੇ ਇੱਕ ਦੋਸਤ ਦਾ ਮੈਸੇਜ ਆਇਆ, ਉਹ ਕਹਿੰਦੇ ਵੀ ਅਸੀਂ ਜਿਹੜੇ ਆਪਾਂ ਰਿਸ਼ਤੇਦਾਰਾਂ ਨੂੰ ਕੱਪੜੇ ਦਿੰਨੇ ਆਗੇ, ਵੀ ਅਸੀਂ ਲਿਫਾਫੇ 'ਚ ਨਹੀਂ ਪਾ ਕੇ ਦੇਣੇ, ਅਸੀਂ ਇਹ ਵਾਲੇ ਝੋਲੇ 'ਚ ਪਾ ਕੇ ਦੇਣੇ ਆ।
ਹਾਂ
ਤਾਂ ਉਹਨਾਂ ਨੇ ਵਿਆਹ ਲਈ ਉਹ ਝੋਲੇ ਤਿਆਰ ਕਰਵਾਏ ਨੇ। ਮਤਲਬ ਉਹ ਚੀਜ਼ ਆ ਰਹੀ ਆ, ਹੌਲੀ ਹੌਲੀ ਟਾਈਮ ਲੱਗੂਗਾ ਹਰ ਇੱਕ ਚੀਜ਼ ਨੂੰ ਹਨਾ, ਪਰ ਉਹ ਮਤਲਬ ਕੰਮ ਕਰ ਰਹੇ ਨੇ ਇਸ ਚੀਜ਼ ਤੇ।
ਹੂੰ ਸਾਨੂੰ ਬਹੁਤ ਚੰਗਾ ਲੱਗਾ। ਅਸਲ ਦੇ ਵਿੱਚ ਕੁੜੀਆਂ ਚਿੜੀਆਂ ਨੇ ਜਿਹੜੀਆਂ, ਉਹ ਆਪਦੇ ਹੱਥੀਂ ਹੁਨਰ ਦੇ ਸਦਕਾ ਅੱਗੇ ਵਧਣ।
ਸ਼ੁਕਰੀਆ ਜੀ। ਬਿਲਕੁਲ
ਜਿਹੜੀਆਂ ਪਰ ਜਿਹੜੀਆਂ ਰੀਲਾਂ ਤੇ ਬੀਬੀਆਂ ਨੱਚਦੀਆਂ, ਚਲੋ ਮੈਂ ਨਹੀਂ ਕਹਿੰਦਾ ਵੀ ਕਿਸੇ ਇੱਕ ਵਿਅਕਤੀ ਵਿਸ਼ੇਸ਼ ਦੇ ਉੱਤੇ ਟਿੱਪਣੀ ਨਹੀਂ, ਇੱਕ ਸਮਾਜ ਦਾ ਵਰਗ ਸਾਡਾ ਉਹ ਆ ਜਿਹੜਾ ਰੀਲਾਂ ਵੇਂਹਦਾ, ਇੱਕ ਉਹ ਆ ਜਿਹੜਾ ਭਰਾ ਨੂੰ ਮੋਬਾਈਲ ਫੜਾ ਦਿੰਦੀਆਂ ਤੇ ਕਹਿੰਦੀਆਂ ਜੀ ਕਿ ਮੈਂ ਅੱਤ ਕਰਾ ਦਿਆਂ, ਉਹ ਅੱਤ ਕਰਾਉਣੀ ਠੀਕ ਆ ਕਿ ਆਹ ਅੱਤ ਠੀਕ ਆ?
ਬਿਲਕੁਲ ਬਿਲਕੁਲ, ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਹੱਥੀਂ ਕੰਮ ਕਰਨਾ ਜਿਹੜਾ ਜਿਹੜਾ ਵੀ ਕੋਈ ਸਿੱਖ ਲੇ, ਚਾਹੇ ਉਹ ਮੁੰਡਾ ਕੁੜੀ ਆ, ਤਾਂ ਉਹਨੂੰ ਕੁਝ ਵੀ ਐਵੇਂ ਦਾ ਕਰਨ ਦੀ ਲੋੜ ਹੀ ਨਹੀਂ ਪਊਗੀ, ਕਿਉਂਕਿ ਹੱਥੀਂ ਕੰਮ ਕਰੋਗੇ ਜਦੋਂ ਤੁਹਾਨੂੰ ਸੱਚੀ ਮਤਲਬ ਮੈਨੂੰ ਉਹ ਚੀਜ਼ ਮਾਣ ਇੱਜ਼ਤ ਵੀ ਮਿਲੀ ਆ ਹਨਾ, ਤੇ ਇੱਕ ਤਰੀਕੇ ਨਾਲ ਪੜ੍ਹਾਈ ਵਾਲੀਆਂ ਫੀਸਾਂ ਵੀ ਹੋਈਆਂ ਨੇਗੀਆਂ, ਤਾਂ ਹੱਥੀਂ ਕੰਮ ਤੁਹਾਨੂੰ ਕਦੇ ਡੁੱਬਣ ਨਹੀਂ ਦਿੰਦਾ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖਦਾ ਏ।
ਹੂੰ ਹੂੰ ਤੁਹਾਡਾ ਕੋਈ ਨੰਬਰ, ਪਤਾ, ਟਿਕਾਣਾ ਜੇ ਦੇਣਾ ਚਾਹੋ ਤਾਂ?
ਹਾਂਜੀ, ਆਪਣਾ ਹਰ ਇੱਕ ਮਤਲਬ ਇੰਸਟਾਗ੍ਰਾਮ ਤੇ ਵੀ ਬਸਤਾ ਘਰ ਦੇ ਨਾਮ ਤੇ ਪੇਜ ਬਣਿਆ ਹੋਇਆ ਹੈਗਾ, YouTube ਤੇ ਵੀ ਬਸਤਾ ਘਰ ਦੇ ਨਾਮ ਤੇ ਪੇਜ ਆ, ਤੇ ਉੱਥੋਂ ਹੀ ਆਪਾਂ ਆਰਡਰ ਫਾਈਨਲ ਕਰਦੇ ਆ, ਮੈਸੇਜ ਕਰ ਸਕਦੇ ਹੋ, ਤਾਂ ਆਪਾਂ ਉੱਦਾਂ ਆਰਡਰ ਆਪਾਂ ਘਰੇ ਘਰ ਤੱਕ ਪਹੁੰਚਾਉਂਦੇ ਆ ਪਾਰਸਲ ਕਰਕੇ।
ਹੂੰ ਕੋਈ ਕੁੜੀ ਹੋਣ ਦੇ ਨਾਤੇ, ਇੱਕ ਹੁਨਰਮੰਦ ਕੁੜੀ ਹੋਣ ਦੇ ਨਾਤੇ, ਕੋਈ ਇੱਕ ਐਸਾ ਕੌੜਾ ਮਿੱਠਾ ਤਜਰਬਾ ਪਿਛਲੇ ਕਈ ਵਰਿਆਂ ਦੇ ਵਿੱਚ ਹੋਇਆ ਹੋਵੇ ਜਿਹਨੂੰ ਕਦੇ ਭੁੱਲੋ ਨਾ, ਕਿਸੇ ਨੇ ਕੋਈ ਟਾਂਚ ਜੀ ਕੀਤੀ ਹੋਵੇ, ਕੋਈ ਆਰਜੀ ਲਾਈ ਹੋਵੇ, ਲੈ ਇਹ ਕਰੂ ਕਢਾਈਆਂ ਹੁਣ, ਤੇ ਫਿਰ ਤੁਸੀਂ ਅੱਤ ਕਰਾਤੀ ਹੋਵੇ।
ਬਿਲਕੁਲ, ਮੇਰੇ ਮੇਰੇ ਨਾਲ ਪਰਸਨਲੀ ਇਹ ਚੀਜ਼ ਹੋਈ ਹੈਗੀ। ਮੇਰੇ ਨਾਲ ਕੁਛ ਕੁ ਦੋਸਤ ਜੁੜੇ ਹੋਏ ਸੀ ਹਨਾ, ਸੌਰੀ ਉਹਨਾਂ ਨੂੰ ਹੁਣ ਦੋਸਤ ਕਹਿਣਾ ਵੀ ਨਹੀਂ ਐਵੇਂ ਲੱਗਦਾ ਹਨਾ। ਤਾਂ ਕਈ ਵਾਰ ਇਹ ਹੁੰਦਾ ਜਿੰਨਾ ਟਾਈਮ ਤੁਸੀਂ ਕਿਸੇ ਲਈ ਹਾਜ਼ਰ ਰਹਿੰਦੇ ਹੋ ਉਨਾ ਟਾਈਮ ਤੁਹਾਨੂੰ ਉਹ ਮਾਣ ਇੱਜ਼ਤ ਮਿਲਦਾ ਰਹਿੰਦਾ। ਤਾਂ ਕੁਛ ਕੁ ਐਵੇਂ ਦੀਆਂ ਘਟਨਾਵਾਂ ਹੋਈਆਂ, ਉਸ ਤੋਂ ਬਾਅਦ ਜਦੋਂ ਮੈਂ ਮਤਲਬ ਆਪਣੇ ਕੰਮ ਨੂੰ ਕਿਹਾ ਵੀ ਇਹ ਕੰਮ ਮੇਰਾ ਹਨਾ, ਵੀ ਮੈਂ ਸੱਚੀ ਕਰਨਾ ਚਾਹੁੰਦੀ ਹਾਂ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਟਿੱਪਣੀਆਂ ਐਵੇਂ ਆਈਆਂ ਵੀ ਝੋਲੇ ਬਣਾ ਕੇ ਦੇਖ ਲੈਂਦੇ ਹਾਂ ਇਹ ਕਿੱਥੇ ਕੁ ਤੱਕ ਚੱਲ ਜੂਗੀ, ਵੀ ਹੁਣ ਇਕੱਲੀ ਜਾ ਕੇ ਦਿਖਾਵੇ, ਮੇਲੇ ਲਾ ਕੇ ਦਿਖਾਵੇ ਹਨਾ, ਕੁਛ ਐਵੇਂ ਦੀਆਂ ਚੀਜ਼ਾਂ ਆਈਆਂ।
ਹੂੰ
ਪਰ ਉਹਨਾਂ ਸਾਰੀਆਂ ਚੀਜ਼ਾਂ ਲਈ ਮੇਰਾ ਮੇਰਾ ਆਪਣਾ ਤਜਰਬਾ ਇਹ ਰਿਹਾ, ਜਦੋਂ ਮੈਂ ਇਕੱਲੀ ਨੇ ਤੁਰਨਾ ਸ਼ੁਰੂ ਕੀਤਾ ਨਾ, ਤਾਂ ਸੱਚੀ ਮੈਨੂੰ ਇੰਨੇ ਪਿਆਰੇ ਪਿਆਰੇ ਇਨਸਾਨ ਮਿਲੇ ਜਿਨ੍ਹਾਂ ਨੂੰ ਮੈਂ ਜਾਣਦੀ ਨਹੀਂ ਸੀਗੀ, ਕਿਉਂਕਿ ਪਹਿਲਾਂ ਤੁਸੀਂ ਕਿਸੇ ਦੇ ਲਿੰਕ ਯੂਜ਼ ਕਰ ਰਹੇ ਹੁੰਦੇ ਹੋ ਹਨਾ।
ਹੂੰ
ਉਸ ਤੋਂ ਬਾਅਦ ਮੈਂ ਆਪ ਪਰਸਨਲੀ ਹੁਣ ਉਹਦੀ ਐਗਜ਼ਾਮਪਲ ਇਹ ਚੀਜ਼ ਆ ਹਨਾ, ਮੈਨੂੰ ਇਹ ਮਨਜੀਤ ਦੀਦੀ ਮਿਲੇ ਮੈਨੂੰ, ਤੇ ਹੁਣ ਹੁਣ ਮੈਂ ਇੱਥੇ ਜਲੰਧਰ ਆਈ ਹਾਂ। ਸਭ ਤੋਂ ਪਹਿਲਾਂ ਆਪਣਾ ਕੀ ਸਵਾਲ ਹੁੰਦਾ, ਕੁੜੀਆਂ ਰਹਿਣਗੀਆਂ ਕਿੱਥੇ, ਕੁੜੀਆਂ ਰਾਤ ਨੂੰ ਕਿੱਥੇ ਰਹਿਣਗੀਆਂ ਹਨਾ, ਇਹਨਾਂ ਦੇ ਘਰ ਰਹਿਣੇ ਆ।
ਹੂੰ ਫਿਰ ਕਿੱਥੇ ਰਹਿੰਦੇ ਹੋ? ਜਲੰਧਰ ਦੇ ਵਿੱਚ?
ਹਾਂਜੀ, ਤਾਂ ਮਤਲਬ ਉਵੇਂ ਹੀ ਜਦੋਂ ਮੈਂ ਮਤਲਬ ਆਪਣਾ ਦੇਖਿਆ ਵੀ ਮੈਂ ਕਿਹਨਾਂ ਨੂੰ ਜਾਣਦੀ ਹਾਂ, ਮੈਂ ਜਲੰਧਰ ਸਰਚ ਕੀਤਾ ਜਦੋਂ ਹਨਾ, ਮੈਨੂੰ ਇਹਨਾਂ ਦਾ ਕੰਟੈਕਟ ਨੰਬਰ ਮਿਲਿਆ, ਕਿਉਂਕਿ ਮੈਨੂੰ ਪਿਛਲੇ ਟਾਈਮ 'ਚ ਮਿਲੇ ਸੀ, ਸਾਡਾ ਨੰਬਰ ਸ਼ੇਅਰ ਹੋਇਆ ਸੀ।
ਹਾਂ।
ਤਾਂ ਉਦੋਂ ਤੋਂ ਮੈਨੂੰ ਇਹ ਪਤਾ ਲੱਗਿਆ ਵੀ ਸੱਚੀ ਜਦੋਂ ਕੁੜੀਆਂ ਘਰ ਤੋਂ ਬਾਹਰ ਨਿਕਲਦੀਆਂ ਨੇ ਨਾ, ਤਾਂ ਉਹਨਾਂ ਦਾ ਸਾਥ ਦੇਣ ਲਈ ਸੱਚੀ ਮਨਜੀਤ ਮੇਰੀ ਮਾਸੀ, ਅਸੀਂ ਆਪਣਾ ਰਿਸ਼ਤਾ ਬਣਾਇਆ ਮਾਸੀ ਭਾਂਜੀ ਦਾ।
ਹੂੰ ਹਾਂ ਹਾਂ
ਤਾਂ ਐਵੇਂ ਦੇ ਸੱਚੀ ਬਹੁਤ ਤੁਹਾਨੂੰ ਹਿੰਮਤੀ ਕੁੜੀਆਂ ਮਿਲਣਗੀਆਂ ਜਿਹੜੀਆਂ ਤੁਹਾਨੂੰ ਤੁਹਾਡਾ ਸਾਥ ਦੇਣ ਲਈ ਤਿਆਰ ਰਹਿਣਗੀਆਂ। ਬਸ ਕੁੜੀਆਂ ਨੂੰ ਇੱਕ ਚੀਜ਼ ਦਾ ਧਿਆਨ ਰੱਖੋ, ਕਿਸੇ ਤੇ ਡਿਪੈਂਡ ਨਾ ਰਹੋ, ਸੱਚੀ ਆਪਣੇ ਰਾਹ ਖੁਦ ਬਣਾਓ, ਇਹ ਚੀਜ਼ ਦਾ ਹੈ।
ਹੂੰ ਥੋੜਾ ਜਿਹਾ ਨਿਮਰ ਵੀ ਰਹਿਣਾ ਚਾਹੀਦਾ ਬੰਦੇ ਨੂੰ ਵੀ, ਬੁੜੀ ਨੂੰ ਵੀ, ਸਭ ਨੂੰ ਹੀ।
ਬਿਲਕੁਲ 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 ਬਿਲਕੁਲ
ਜ਼ਿੰਦਗੀ ਦੀਆਂ ਜਿਹੜੀਆਂ ਨਾ ਤਾਣੀਆਂ ਉਲਝਾਉਣੀਆਂ ਨਹੀਂ, ਸੁਲਝਾਉਣੀਆਂ ਚਾਹੀਦੀਆਂ।
ਜਦੋਂ ਬਾਹਰ ਨਿਕਲੋਗੇ ਫਿਰ ਤੁਹਾਨੂੰ ਪਤਾ ਲੱਗੂਗਾ ਤੁਹਾਨੂੰ ਤੱਤੇ ਮਿਲਦੇ ਆ, ਠੰਡੇ ਮਿਲਦੇ ਆ।
ਬਿਲਕੁਲ ਬਿਲਕੁਲ।
ਤੁਹਾਨੂੰ ਬਾਹਰ ਨਿਕਲ ਕੇ ਮਿਲਣਗੇ।
ਮਨਜੀਤ ਜੀ ਕਹਿੰਦੇ ਆ ਵੀ ਜਦੋਂ ਤੁਸੀਂ ਬਾਹਰ ਨਿਕਲਦੇ ਆ ਤੁਹਾਨੂੰ ਫਿਰ ਪਤਾ ਲੱਗਦਾ ਵੀ ਦੁਨੀਆ ਤੱਤੀ ਬਹੁਤ ਆ ਕਿ ਠੰਡੀ ਬਹੁਤ ਆ।
ਦੁਨੀਆ ਕੀ ਆ।
ਬਿਲਕੁਲ
ਹਾਂ,
ਪਰ ਉੱਥੇ ਤੱਤਿਆਂ ਨਾਲ ਤੱਤੇ ਹੋਣਾ ਪੈਂਦਾ, ਠੰਡਿਆਂ ਨਾਲ ਠੰਡੇ। ਜੇ ਤੁਸੀਂ ਠੰਡੇ ਚੱਲੋਗੇ ਤੁਹਾਨੂੰ ਤੱਤੇ ਜ਼ਿਆਦਾ ਮਿਲਦੇ ਆ।
ਹੋਰ ਹੋਰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜਾ ਅੱਡੀ ਮਾਰ ਕੇ ਧਰਤ ਹਿਲਾਉਣ ਵਾਲੀ ਗੱਲ ਆ ਜਿਹੜੀ ਸਾਡੇ ਪੰਜਾਬਣਾਂ ਦੇ ਹਿੱਸੇ 'ਚ ਆਈ ਸੀ, ਆਈ ਹੈ ਵੀ, ਪਰ ਦੌਰ ਬਦਲ ਗਿਆ, ਤੀਹ ਸਕਿੰਟ ਦੀ ਰੀਲ ਤੱਕ ਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ। ਹੂੰ ਉਹਦੇ ਲਈ ਮੇਰੇ ਲਈ ਇਹੀ ਹੁੰਦਾ ਹਨਾ ਵੀ ਹਰ ਇੱਕ ਕੁੜੀਆਂ ਨੂੰ ਇੱਕ ਚੀਜ਼ ਦਾ ਧਿਆਨ ਰੱਖਣਾ ਚਾਹੀਦਾ। ਕਈ ਵਾਰ ਆਪਾਂ ਪੜ੍ਹ ਲਿਖ ਕੇ ਨਾ ਹੱਥੀਂ ਕੰਮ ਕਰਨ ਨੂੰ ਬਹੁਤ ਛੋਟਾ ਸਮਝਣ ਲੱਗ ਜਾਂਦੇ ਆ।
ਹੂੰ
ਮਤਲਬ ਮੇਰੇ ਨਾਲ ਬਹੁਤ ਹੋਇਆ, ਕਈ ਵਾਰ ਕੁੜੀਆਂ ਕਹਿੰਦੀਆਂ ਦੀਦੀ ਵੀ ਅਸੀਂ ਤਾਂ ਇੰਨੀਆਂ ਪੜ੍ਹੀਆਂ ਹੋਈਆਂ ਵੀ ਹੁਣ ਅਸੀਂ ਸਿਲਾਈ ਕਰਾਂਗੇ। ਨਹੀਂ, ਐਵੇਂ ਕਦੇ ਵੀ ਨਹੀਂ ਹੋਣਾ ਚਾਹੀਦਾ। ਇੱਕ ਕੁੜੀ ਚਾਹੇ ਤਾਂ ਸੂਈ ਨੂੰ ਹਥਿਆਰ ਬਣਾ ਸਕਦੀ ਆ ਤੇ ਆਪਣੀ ਪੂਰੀ ਜ਼ਿੰਦਗੀ ਸੱਚੀ ਬਹੁਤ ਸੋਹਣੀ ਕੱਟ ਸਕਦੀ ਆ।
ਹੂੰ
ਤਾਂ ਸਾਰੀਆਂ ਕੁੜੀਆਂ ਲਈ ਇਹ ਸੁਨੇਹਾ ਹੁੰਦਾ ਮੇਰਾ ਹਮੇਸ਼ਾ ਵੀ ਆਪਣਾ ਕੋਈ ਇੱਕ ਹੁਨਰ ਸਿੱਖ ਲਓ, ਹੱਥੀਂ ਕੰਮ ਦਾ ਇੱਕ ਹੁਨਰ ਸਿੱਖ ਲਓ।
ਹੂੰ ਹੂੰ
ਤੁਹਾਡੇ ਕੋਲ ਕਿੰਨਾ ਵਧੀਆ ਸਾਧਨ ਆ, ਮਾਵਾਂ ਤੋਂ ਹੀ ਸਿੱਖ ਲਓ। ਮਾਵਾਂ ਤਾਂ ਬਹੁਤ ਵੱਡੀਆਂ ਆਰਟਿਸਟਣੀਆਂ ਨੇ ਕਹਿ ਲਓ ਹਨਾ, ਤਾਂ ਉਹਨਾਂ ਦੇ ਹੱਥ 'ਚ ਜਿਹੜੀ ਕਲਾ।
ਹਾਂ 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 ਇਹ ਉਹੀ ਰੂਪ ਆ ਜਿਹੜਾ ਸਾਡੀਆਂ ਮਾਵਾਂ ਦਰੀਆਂ ਦੇ ਉੱਤੇ ਮੋਰ ਘੁੱਗੀਆਂ ਕਬੂਤਰ ਪਾਉਂਦੀਆਂ ਰਹੀਆਂ, ਜਿਹੜੇ ਖੇਸਾਂ ਦੇ ਉੱਤੇ ਨਮੂਨੇ ਪੈਂਦੇ ਰਹੇ ਆ, ਜਿਹੜੇ ਉਹ ਫੁਲਕਾਰੀਆਂ ਤੇ ਨਮੂਨੇ ਪੈਂਦੇ ਰਹੇ ਆ, ਉਹ ਸਾਡੀ ਪੰਜਾਬੀ ਸਾਡੀ ਪੈਂਤੀ ਦੇ ਰੂਪ ਦੇ ਵਿੱਚ ਇੱਥੇ ਪਾਏ ਗਏ ਆ।
ਬਿਲਕੁਲ ਬਿਲਕੁਲ ਬਿਲਕੁਲ। ਹੂੰ, ਬਿਲਕੁਲ ਜੀ।
ਇਹ ਬਹੁਤ ਚੰਗੀ ਗੱਲ ਆ।
ਹੂੰ, ਬਿਲਕੁਲ ਬਿਲਕੁਲ।
ਤੁਸੀਂ ਚੜ੍ਹਦੀ ਕਲਾ ਚ ਰਹੋ, ਬਹੁਤ ਮਿਹਰਬਾਨੀ।
ਸ਼ੁਕਰੀਆ ਜੀ, ਸ਼ੁਕਰੀਆ।
ਇਹਨਾਂ ਕੁੜੀਆਂ ਦੇ ਨਾਲ ਗੱਲਬਾਤ ਕਰਨ ਦਾ ਮਨੋਰਥ ਸਿਰਫ ਇਹ ਆ ਕਿ ਇਹ ਵਰਗ ਵੀ ਹੈ। ਇਹ ਤੁਹਾਨੂੰ ਗਦਰੀ ਬਾਬਿਆਂ ਦੇ ਮੇਲੇ ਦੇ ਵਿੱਚ ਹੀ ਇਹੋ ਜਿਹਾ ਆਮ ਤੌਰ ਤੇ ਵਰਗ ਮਿਲਦਾ, ਜਿੱਥੇ ਮੇਰੇ ਵਰਗੇ ਨੂੰ ਤੁਰੇ ਜਾਂਦੇ ਨੂੰ ਇੱਥੇ ਗੁਰਪ੍ਰੀਤ ਅਣਖੀ ਵਰਗੇ ਬਾਈ ਕਹਿੰਦੇ ਨੇ ਜੀ ਆਹ ਤੇਰੇ ਲਈ ਕਿਤਾਬ ਇੱਕ ਤੋਹਫਾ।
ਸੱਤ ਸੌ।
ਇਹ ਮੈਨੂੰ ਮਿਲੀ ਕਿਤਾਬ ਜੀ ਮਲੇ ਝਾੜੀਆਂ, ਰਾਮ ਸਰੂਪ ਅਣਖੀ ਸਾਹਿਬ ਦੀ ਸਵੈ ਜੀਵਨੀ। ਐਦਾਂ ਦੀਆਂ ਚੀਜ਼ਾਂ ਤੁਹਾਨੂੰ ਇੱਥੇ ਮਿਲਦੀਆਂ। ਇੱਥੇ ਤੁਹਾਨੂੰ ਕੋਈ ਇੰਨੀ ਚਟਪਟੀਆਂ ਚੀਜ਼ਾਂ ਖਾਣ ਨੂੰ ਮਿਲਣਗੀਆਂ, ਤੁਹਾਨੂੰ ਕੋਈ ਗੀਤ ਮਿਲੂਗਾ, ਤੁਹਾਨੂੰ ਕੋਈ ਇਹੋ ਜਿਹੀ ਗੱਲ ਹੋਛੀ ਨਹੀਂ ਮਿਲੂਗੀ। ਸਿਰਾਂ ਵਾਲੇ ਲੋਕ ਇਹਨਾਂ ਥਾਵਾਂ ਤੇ ਆਉਂਦੇ ਆ, ਉਸਾਰੂ ਸੋਚ ਵਾਲੇ ਆਉਂਦੇ ਆ ਤੇ ਸਾਰੇ ਕਿਰਤੀ ਜ਼ਿੰਦਾਬਾਦ ਰਹਿਣ।